ਜਦੋਂ ਮਜੇਦਾਰ ਚਟਪਟੀ ਜਿਹੀ ਸਬਜ਼ੀ ਖਾਣ ਨੂੰ ਕਰੇ ਦਿਲ, ਇੱਕ ਲੈ ਲਿਓ ਵੱਡੇ ਸਾਈਜ਼ ਦਾ ਪਿਆਜ਼, ਚਾਰ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ, ਜ਼ਰੂਰਤ ਅਨੁਸਾਰ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਪੈਨ ਵਿੱਚ ਪਾਇਓ ਤੇਲ, ਚੰਗੀ ਤਰ੍ਹਾਂ ਕਰਿਓ ਗਰਮ, ਵਿੱਚ ਭੁੰਨਿਓ ਜੀਰਾ, ਥੋੜਾ ਜਿਹਾ ਪਾਇਓ ਸਾਬਤ ਧਨੀਆ। ਚਾਰ ਪੰਜ ਲਏ ਆ ਪਤਲੇ ਤੇ ਲੰਬੇ ਕੱਟੇ ਹੋਏ ਆਲੂ, 40% ਤੱਕ ਇਹਨਾਂ ਨੂੰ ਪਕਾ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾਇਓ ਲੰਬੀ ਕੱਟੀ ਹੋਈ ਬੈਂਗਣੀ। ਇਹਨੂੰ ਥੋੜਾ ਜਿਹਾ ਤੁਸੀਂ ਮੋਟਾ ਕੱਟਿਓ ਕਿਉਂਕਿ ਇਹ ਬੜੀ ਛੇਤੀ ਪੱਕਦੀ ਹੈ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਆਪਾਂ ਫੁੱਲ ਪਕਾ ਲਾਂਗੇ ਤੇ ਸਬਜ਼ੀਆਂ ਨੂੰ ਬਾਹਰ ਕੱਢ ਲਾਂਗੇ। ਫਿਰ ਆਪਾਂ ਉਸੇ ਪੈਨ ਦੇ ਵਿੱਚ ਹੀ ਥੋੜਾ ਜਿਹਾ ਪਾ ਕੇ ਤੇਲ, ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। 12 ਤੋਂ 15 ਮਿੰਟ ਇਹਨੂੰ ਭੁੰਨਣ ਤੇ ਆਰਾਮ ਨਾਲ ਲੱਗਣਗੇ। ਉੱਤੋਂ ਦੀ ਪਾ ਦਿਓ ਅਮਚੂਰ ਪਾਊਡਰ। ਜਦੋਂ ਹੀ ਮਸਾਲੇ ਚੰਗੀ ਤਰ੍ਹਾਂ ਭੁੰਨ ਗਏ, ਇਸ ਤਰੀਕੇ ਨਾਲ ਸਖਤ ਜੇ ਹੋ ਗਏ, ਵਿੱਚ ਮਿਕਸ ਕਰ ਦਿਓ ਆਲੂ ਬੈਂਗਣੀ, ਉੱਪਰ ਦੀ ਪਾ ਦਿਓ ਹਰਾ ਹਰਾ ਧਨੀਆ। ਬਹੁਤ ਹੀ ਮਜ਼ੇਦਾਰ ਚਟਪਟੀ ਜਿਹੀ ਮਸਾਲਾਦਾਰ ਇਹ ਬੈਂਗਣੀ ਬਣਦੀ ਹੈ। ਟਰਾਈ ਕਰਕੇ ਜ਼ਰੂਰ ਦੇਖਿਓ। ਚਾਹੋ ਤਾਂ ਮੇਥੀ ਵੀ ਪਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ। ਧੰਨਵਾਦ।